ਸਾਡੇ ਪਿੰਡ ਵਿੱਚ ਆਉਣ ਤੇ ਸਾਡੇ ਇਲਾਕਾ ਨਿਵਾਸੀਆਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਰਾਹੁਲ ਗਾਂਧੀ, ਰਾਹੁਲ ਗਾਂਧੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ। ਕਾਂਗਰਸ ਨੇਤਾ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਪਹੁੰਚੇ ਨੇ। ਮੈਂ ਉਹਨਾਂ ਲੱਕੀ ਜੀ ਸਾਡੇ ਚ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਸਾਡੇ ਮੈਂ ਸਟੇਜ ਤੇ ਜਿੰਨੇ ਵੀ ਮੇਰੇ ਵੀਰ ਭਰਾ
ਅੱਗੇ ਜਾਣਾ, ਚਾਹ ਪੀ ਕੇ ਜਾਣੀ,
ਸਤੀਸ਼ ਥੋੜੇ ਸਾਈਡ ਦੇ ਕੇ।
ਰੰਧਾਵਾ ਸਾਹਿਬ ਸਨਮਾਨਿਤ ਕੀਤੇ ਜਾ ਰਹੇ ਨੇ ਸਰਨਾ ਵਾਸੀਆਂ ਵੱਲੋਂ। ਐਮਸੀ ਸ਼੍ਰੀਮਤੀ ਮੀਨਾਕਸ਼ੀ ਦੇਵੀ। ਕਾਕਾ ਐਮਸੀ ਜੀ ਸਨਮਾਨਿਤ ਕਰ ਰਹੇ ਹੈ।
ਡਿਪਟੀ ਸੀਐਮ, ਲੋਕਾਂ ਦੇ ਦਿਲਾਂ ਦੀ ਧੜਕਣ, ਜਿਨ੍ਹਾਂ ਨੂੰ ਪੂਰਾ ਪੰਜਾਬ ਕੀ ਉਹ ਸ਼ੇਰ ਹੈ, ਇੱਕ ਹੋਰ ਸ਼ੇਰ ਲਾਗਾ ਤੁਹਾਡਾ ਕੰਮ ਕਰਾਂਗਾ। ਰੰਧਾਵਾ ਸਾਹਿਬ, ਮੈਂ ਤੁਹਾਨੂੰ ਰਿਓ ਇੱਕ ਸਾਡੇ ਪਾਣੀ ਦੀ ਟੈਂਕੀ ਬਣੀ ਹੋਈ ਹੈ, ਬੋਰ ਨਹੀਂ ਕਰਨ ਦੇ ਰਹੇ, ਜੋ ਵੀ ਸਾਰਾ ਉਹਨਾਂ ਨੇ ਵਾਪਸ ਲੈ ਲਿਆ ਸੀਵਰੇਜ ਬੋਰਡ ਵਾਲਿਆਂ ਦਾ। ਹੁਣ ਅ, ਬੋਰ ਸੈਂਕਸ਼ਨ ਹੋ ਗਿਆ, ਬੋਰ ਟੈਂਡਰ ਹੋ ਗਿਆ, ਚਾਰ ਤਰੀਕ ਤੋਂ ਬਾਅਦ ਉਹ ਪਾਣੀ ਦਾ ਬੋਰ ਦੇ ਕੇ ਜਾਓਗੇ। ਜੋ ਮਹਾਰਾਜ ਨੇ ਤੁਹਾਨੂੰ ਜਿੱਤ ਦੇ ਦੇਣੀ ਹੈ, ਇਹ ਮੈਂ ਤੁਹਾਨੂੰ ਯਕੀਨੀ ਕਹਿੰਦਾ, ਮਹਾਰਾਜ ਨੇ ਤੁਹਾਨੂੰ ਜਿੱਤ।
ਰੰਧਾਵਾ ਸਾਹਿਬ ਦਾ, ਦਿਲ ਦੀਆਂ ਬੀਬੀਆਂ ਦਾ, ਜਿਹੜੀਆਂ ਰੋਟੀ ਟੁੱਕ ਦੇ ਵੇਲੇ ਆਪਣਾ ਕੰਮ ਛੱਡ ਕੇ ਇਸ ਵੇਲੇ ਮੇਰੇ ਨਾਲ ਮੇਰੇ ਨਾਲ ਵਾਅਦਾ ਕਰੋ ਕਿ ਤੁਹਾਡੀ
ਆਪਣੇ ਹਰਮਨ ਪਿਆਰੇ ਨੇਤਾ ਦਾ ਜੀ ਆਇਆਂ ਕਰੀਏ। ਇੱਕ ਵਾਰੀ ਜ਼ੋਰਦਾਰ ਮੇਰੇ ਨਾਲ, Indian National Congress, Indian National Congress, Sardar Sukhjinder Singh Randhawa. ਜੈ ਹਿੰਦ, ਜੈ ਕਾਂਗਰਸ।
ਆਪਣੀ ਜਗ੍ਹਾ ਤੇ ਸਵਾਗਤ ਕਰੀਏ ਸਰਨੇ ਵਾਸੀਆਂ ਵਾਲੇ, ਸਾਰੇ ਹੀ ਸਰਨੇ ਵਾਸੀ, ਸਾਰੇ ਹੀ ਸਰਨਾ ਵਾਸੀਆਂ ਵੱਲੋਂ।
ਸਰਦਾਰ ਸੁਖਜਿੰਦਰ ਸਿੰਘ ਦੇ, ਜੋਗਿੰਦਰਪਾਲ ਜੀ ਦੇ ਗੌਰਵ ਜੀ, ਉਹ ਵੀ ਪੰਡਾਲ ਵੱਲ ਨੂੰ ਵਧ ਰਹੇ ਨੇ। ਪਾਰਟੀ ਸੁਖਜਿੰਦਰ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ, ਨਾਲ ਰਾਜਕੁਮਾਰ ਚੇਅਰਮੈਨ ਜੀ, ਪ੍ਰੇਮ ਕੁਮਾਰ ਜੀ ਸੰਮਤੀ ਮੈਂਬਰ, ਹੈਪੀ ਜੀ, ਅੰਕੂ ਜੀ, ਲਾਡੀ ਯੂਥ ਦਾ ਅੱਜ ਪਹੁੰਚਿਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਸਾਰਿਆਂ ਨੂੰ ਜੀ ਆਇਆਂ ਨੂੰ ਕਹਿਣਾ, ਸਾਰੇ ਆਪਣੀ ਆਪਣੀ ਜਗ੍ਹਾ ਤੇ। ਅੱਜ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਵਾਗਤ ਕਰਨਗੇ ਸਾਡੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ।
ਲੋੜ ਆ ਅੱਜ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਆ, ਅੱਜ ਦੇਸ਼ ਦੀਆਂ ਸਰਹੱਦਾਂ ਨੂੰ ਬਚਾਉਣ ਦੀ ਲੋੜ ਆ, ਅੱਜ ਦੇਸ਼ ਨੂੰ ਚੀਨ ਤੋਂ ਬਚਾਉਣ ਦੀ ਲੋੜ ਆ। ਜਿਹੜਾ ਮੈਂਬਰ ਪਾਰਲੀਮੈਂਟ ਜਾਂਦਾ, ਉਹਦਾ ਕੰਮ ਆ ਆਪਣੇ ਪੰਜਾਬ ਦੀ ਗੱਲ ਕਰੇ, ਆਪਣੇ ਦੇਸ਼ ਦੀ ਗੱਲ ਕਰੇ, ਤੇ ਸਭ ਤੋਂ ਪਹਿਲਾਂ ਜਿੱਥੋਂ ਐਮਪੀ ਬਣ ਕੇ ਗਿਆ ਆਪਣੇ ਹਲਕੇ ਦੀ ਗੱਲ ਕਰੇ ਕਿ ਮੇਰੇ ਹਲਕੇ 'ਚ ਆ ਆ ਸਹੂਲਤਾਂ ਚਾਹੀਦੀਆਂ, ਆ ਕਮੀਆਂ ਨੇ। ਉੱਥੇ ਜਾ ਕੇ ਇਹ ਨਹੀਂ ਹੋਣਾ ਚਾਹੀਦਾ ਕਿ ਆਪਣੇ ਜ਼ਿਲ੍ਹੇ ਦੀ, ਆਪਣੀ ਕੰਸਟੀਟੂਐਂਸੀ ਦੀ ਗੱਲ ਨਾ ਕਰੇ। ਉਹ ਐਮਪੀ ਨੂੰ ਵੋਟ ਦਾ ਕੋਈ ਹੱਕਦਾਰ ਨਹੀਂ ਉਹ ਐਮਪੀ। ਮੈਂ ਕਿਸੇ ਦੇ ਅਗੇਂਸਟ ਨਹੀਂ ਬੋਲਦਾ, ਮੈਂ ਆਪਣੇ ਮੁੱਦੇ ਦੀ ਗੱਲ ਤੇ ਖੜਾ। ਅੱਜ ਪੰਜਾਬ ਨੂੰ ਇੱਕ ਮਜ਼ਬੂਤ ਮੁੱਖ ਮੰਤਰੀ, ਇੱਕ ਮਜ਼ਬੂਤ ਹਿੰਦੁਸਤਾਨ ਨੂੰ ਪ੍ਰਧਾਨ ਮੰਤਰੀ ਚਾਹੀਦਾ। ਤੇ ਜੋ ਰਾਹੁਲ ਗਾਂਧੀ ਨੇ ਕਿਹਾ ਕਿ ਡਰੋ ਮਤ, ਮੋਦੀ ਸਾਹਿਬ ਤੁਹਾਡੇ ਕੋਲ ਅਸੀਂ ਬਿਲਕੁਲ ਨਹੀਂ ਡਰਾਂਗੇ, ਇਸ ਦੇਸ਼ ਦੀ ਰੱਖਿਆ ਜਿਹੜੀ ਆ ਉਹਦੇ ਲਈ ਖੜੇ ਆ। ਮੁੱਖ ਪ੍ਰਧਾਨ ਮੰਤਰੀ ਕਹਿ ਰਿਹਾ ਅੱਜ ਤੁਸੀਂ, ਮੈਂ ਮੈਂ ਤੇ ਅੱਜ ਸੁਣ ਕੇ ਪ੍ਰਧਾਨ ਮੰਤਰੀ ਦਾ ਬਿਆਨ ਹੈਰਾਨ ਰਹਿ ਗਿਆ। ਕਹਿੰਦਾ मैंने तो कभी कहा ही नहीं जी कि मुसलमानों के बारे में यही बोलते हैं। ਔਰ ਤੂੰ ਸੋਲਾਂ ਪਿਛਲੇ ਮਹੀਨੇ ਦੀ ਅਪ੍ਰੈਲ ਨੂੰ ਜਾਂ ਉੱਨੀ ਅਪ੍ਰੈਲ ਦੀ ਬਾੜਮੇਰ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਨੂੰ मुसलमानों की वोटों की जरूरत नहीं। नहीं, ਜੇ राहुल गांधी ने कहा है कि बच्चे पैदा करो तो आपकी प्रॉपर्टी उन आपसे लेकर जो बच्चे ज्यादा पैदा करेंगे उनको बांट देंगे, वो सबसे ज्यादा मुस्लिम है जो बच्चे पैदा। ਤੇ ਮੁਸਲਮਾਨ ਸਾਡੇ ਦੇਸ਼ ਦੇ ਵਾਸੀ ਨੇ ਕਿ ਨਹੀਂ ਵਾਸੀ? ਯਾਰ ਪ੍ਰਧਾਨ ਮੰਤਰੀ ਕਿਉਂ ਜੇ ਕੱਲ ਮੁੱਕਰ ਗਿਆ? ਫੇਰ ਕਹਿੰਦਾ ਅਸੀਂ ਅੱਜ ਤੱਕ ਰੌਲੀ ਪਾਈ ਜਾਂਦੇ ਹਾਂ ਕਿ ਦੇਸ਼ ਨੂੰ ਬਰਬਾਦ ਜੇ ਕਰ ਰਿਹਾ ਤੇ ਅਡਾਨੀ ਅੰਬਾਨੀ ਲੁੱਟ ਕੇ ਲੈ ਗਏ ਨੇ। ਤੇ ਪਰਸੋਂ ਪ੍ਰਧਾਨ ਮੰਤਰੀ ਕਹਿ ਰਿਹਾ अडानी अंबानी का लूट का पैसा, चोरी का पैसा किसमें, टैंकों में, किसमें, टेम्पू में, टेम्पू क्या ਸੀ, ਟੈਂਪੂ ਭਰ ਭਰ ਕਰ ਜਾ ਰਹੇ हैं। ਔਰ ਤੂੰ ਤੂੰ ਤੇ ਟ੍ਰੇਨ ਭਰ ਕੇ ਉਹਨਾਂ ਦੇ ਪਹਿਲਾਂ ਹੀ ਖੋਹ ਕੇ ਲੈ ਗਿਆ।
ਜੇ ਟੈਂਪੂ ਗਿਆ, ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਈਡੀ ਦੇ ਨਾਲ ਬੰਦੇ ਫੜੇ ਨੇ, ਤੁਸੀਂ ਈਡੀ ਦੇ ਡਰ ਦੇ ਨਾਲ ਮਹਾਰਾਸ਼ਟਰ ਦੀ ਸਰਕਾਰ ਤੋੜੀ, ਤੁਸੀਂ ਮੱਧ ਪ੍ਰਦੇਸ਼ ਦੀ ਤੋੜੀ ਤੇ ਤੁਸੀਂ ਰਾਜਸਥਾਨ ਦੀ ਤੋੜਨ ਆਏ ਸੀ ਤੇ ਅਸੀਂ ਬੈਠੇ ਟੁੱਟਣ ਨਹੀਂ ਦਿੱਤੀ। ਤੇ ਉਸੇ ਈਡੀ ਨੇ ਜਿਹੜੀ ਪੈਸਿਆਂ ਲਈ ਫੜਦੀ ਆ ਕਿ ਝੂਠਿਆਂ ਲਈ ਕੇਸ ਬਣਾਉਂਦੀ ਆ, ਤੇ ਜਦੋਂ ਟੈਂਪੂ ਗਿਆ ਸੀ ਫੜ ਕੇ ਦਿੰਦਾ ਅੰਦਰ, ਤੇ ਜਿੱਥੇ ਜਾ ਰਹੇ ਨੇ ਉਹਨੂੰ ਵੀ ਨਾਲ ਹੀ ਫੜਦਾ।